ਜੀ, welcome to Alisher showroom Bhikhi. ਅੱਜ ਰਾਮਟੈਕਸ ਬ੍ਰਾਂਡ ਦੀ ਬਹੁਤ ਸੋਹਣੀ ਆਈਟਮ ਆਈ ਹੈ ਹੈਂਡਲੂਮ ਸਿਲਕ ਦੇ ਵਿੱਚ। ਇਹਦੇ ਵਿੱਚ ਆਹ ਸਾਰਾ ਚਿਕਨ ਦਾ ਵਰਕ ਰਹੂਗਾ ਜੀ। ਪਾਰਟੀ ਵੇਅਰ ਕਲੈਕਸ਼ਨ ਆਈ ਹੈ ਬਹੁਤ ਸੋਹਣੀ। ਹੈਂਡਲੂਮ ਸਿਲਕ ਫੈਬਰਿਕ ਰਹੂਗਾ। ਇਹਦਾ ਫਰੰਟ ਆ ਗਿਆ, ਇਹਦੇ ਉੱਪਰ ਐਮਬ੍ਰੋਇਡਰੀ ਆ ਗਈ ਸਾਰੀ ਚਿਕਨ ਦੀ। ਘੇਰਾ ਆ ਗਿਆ ਕਿ ਇਹਦੇ ਉੱਪਰ ਐਮਬ੍ਰੋਇਡਰੀ ਰਹੂਗੀ, ਦੇਖੋ ਜੀ। ਤੇ ਇਹਦੀ ਇੱਕ ਇਹਦੇ ਐਮਬ੍ਰੋਇਡਰੀ ਆ ਗਈ, ਨਾਲ ਆਊਗੀ ਇਹਦੀ ਬੈਕ ਦੇ ਉੱਪਰ ਘੇਰਾ। ਸਲੀਵਸ ਵੀ ਇਹਦੇ ਪ੍ਰਿੰਟ ਰਹਿਣਗੀਆਂ ਜੀ। ਇਹਦੇ ਵਿੱਚ ਕਲਰ ਵੀ ਆਪਣੇ ਕੋਲ ਤਿੰਨ ਆਏ ਨੇ। ਪਹਿਲਾ ਇਹਦੇ ਵਿੱਚ ਆ ਬਰਸਟਡ ਜਿਹੇ ਟੋਨ ਦੇ ਵਿੱਚ ਆਊਗਾ ਤੇ ਦੁਪੱਟਾ ਆਊਗਾ ਇਹਦਾ ਪਿਓਰ ਚਨੌਨ ਫੈਬਰਿਕ ਦਾ ਜੀ, ਪਿਓਰ ਚਨੌਨ ਫੈਬਰਿਕ ਦਾ ਦੁਪੱਟਾ। ਪ੍ਰਾਈਸ ਲਈ ਤੁਸੀਂ ਸਾਨੂੰ ਮੈਸੇਜ ਕਰ ਲਿਓ। ਆ ਲਓ, ਬਹੁਤ ਸੋਹਣਾ ਦੁਪੱਟਾ ਪਿਓਰ ਚਨੌਨ ਫੈਬਰਿਕ ਦਾ ਜੀ, ਡਿਜੀਟਲ ਪ੍ਰਿੰਟ ਰਹੂਗਾ ਇਹ। ਇਹਦੇ ਵਿੱਚ ਇਹ ਕਲਰ ਚੈੱਕ ਕਰ ਲਓ ਜੀ। ਪਹਿਲਾ ਕਲਰ ਰਹੂਗਾ ਬਰਸਟਡ ਜੇ ਟੋਨ ਦੇ ਵਿੱਚ, ਗ੍ਰੇ ਟੋਨ ਆਊਗਾ, ਮਾਊਸ ਗ੍ਰੇ ਟੋਨ ਹੈ। ਬੜੇ ਸੋਹਣੇ ਸੋਹਣੇ ਇਹਦੇ ਵਿੱਚ ਕਲਰ ਨੇ, ਤਿੰਨ ਇਹਦੇ ਵਿੱਚ ਸ਼ੇਡ ਨੇ ਜੀ। ਸੈਕੰਡ ਕਲਰ ਚੈੱਕ ਕਰ ਲਓ। ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ WhatsApp ਤੇ ਪਲੇਸ ਕਰਨਾ ਜੀ। ਪ੍ਰਾਈਸ ਲਈ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਲਓ ਜੀ, ਤਿੰਨ ਕਲਰ ਨੇ ਇਹਦੇ ਵਿੱਚ, ਤਿੰਨੇ ਕਲਰ ਬੜੇ ਸੋਹਣੇ ਨੇ। ਆ ਲਓ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਲਓ ਆਪਣੇ ਜੀ। ਬਹੁਤ ਸੋਹਣੇ ਕਲਰ ਆਉਣਗੇ, ਤਿੰਨੇ ਕਲਰ ਬੜੇ ਸੋਹਣੇ ਨੇ। ਤਿੰਨ ਕਲਰ, ਪ੍ਰਾਈਸ ਲਈ ਮੈਸੇਜ। ਲਓ ਜੀ, ਰਾਮਟੈਕਸ ਬ੍ਰਾਂਡ ਦਾ ਸੂਟ ਹੈ, ਦੁਪੱਟਾ ਪਿਓਰ ਚਨੌਨ ਫੈਬਰਿਕ ਦਾ ਜੀ। ਲਓ ਜੀ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ। ਬਹੁਤ ਸੋਹਣਾ ਸੂਟ ਹੈ, ਚਿਕਨਕਾਰੀ ਦੇ ਵਿੱਚ ਹੈ ਜੀ ਇਹ। ਤੇ ਫਰੰਟ ਦੇ ਉੱਪਰ ਵੀ ਕਢਾਈ ਆ ਗਈ, ਬੈਕ ਦੇ ਉੱਪਰ ਘੇਰਾ ਪ੍ਰਿੰਟ ਆਊਗਾ ਜੀ, ਦੁਪੱਟਾ ਰਹੂਗਾ ਪਿਓਰ ਚਨੌਨ ਫੈਬਰਿਕ ਦਾ ਜੀ।